लग रहे हैं तो ਠੀਕ ਹੈ, ਨਾਰੇ ਲੱਗ ਕਿਹੜੇ ਤਰੀਕੇ ਨਾਲ ਰਹੇ ਨੇ, ਇਸ ਗੱਲ ਤੋਂ ਪਤਾ ਲੱਗ ਜਾਂਦਾ ਹੈ। ਕਹਿੰਦੇ ਕੈਸੇ? ਮੈਂ ਕਿਹਾ ਜੀ, ਨਾਰੇ ਲਾਉਣ ਵਾਲਿਆਂ ਦਾ ਜਿਹੜਾ ਅੰਦਾਜ਼ ਹੈ, ਉਹ ਦੱਸੀ ਜਾਂਦਾ ਹੈ ਕਿ ਬੱਦਲਬਾਈ ਠੀਕ ਨਹੀਂ ਹੈਗੀ। ਉਹ ਕਹਿੰਦੇ ਵੀ ਕਿਵੇਂ? ਮੈਂ ਕਿਹਾ ਜੀ, ਸਟੇਜ ਤੋਂ ਨਾਰਾ ਲੱਗ ਰਿਹਾ ਸੀ ਹਰ ਹਰ ਮੋਦੀ, ਤੇ ਲੋਕ ਨਾਰਾ ਲਾ ਰਹੇ ਸੀ ਹਰ ਹਰ ਮੋਦੀ। ਮੈਂ ਕਿਹਾ ਜੀ, ਹੱਥ ਤਾਂਹ ਨੂੰ ਜਾਂਦਾ ਹੈ, ਗਰਦਨ ਥੱਲੇ ਨੂੰ ਜਾਂਦੀ ਹੈ, ਇਹ ਦਿਹਾੜੀ ਤੇ ਆਏ ਹੋਏ ਨੇ, ਇਹ ਵੋਟ ਨਹੀਂ ਪਾਉਂਦੇ, ਵੋਟ ਨਹੀਂ ਪਾਉਂਦੇ। ਨਾਰਾ ਜਦੋਂ ਲੱਗਦਾ ਸੱਚੇ ਦਿਲੋਂ, ਉਦੋਂ ਹੱਥ ਵੀ ਤਾਂਹ ਨੂੰ ਤੇ ਗਰਦਨ ਵੀ ਤਾਂਹ ਨੂੰ ਜਾਂਦੀ ਹੈ। ਮੈਂ ਹੁਣ ਇਹੀ ਚੀਜ਼ ਤੁਹਾਡੇ ਤੋਂ ਟੈਸਟ ਕਰਕੇ ਦੇਖਣੀ ਚਾਹੁੰਦਾ। ਮੈਂ ਇਨਕਲਾਬ ਕਹੂੰਗਾ ਤੇ ਤੁਸੀਂ ਜਿੰਦਾਬਾਦ ਕਹੋਗੇ। ਇਨਕਲਾਬ! ਤੁਸੀਂ ਭਗਤ ਸਿੰਘ ਹੋਰਾਂ ਦੇ ਜਿੰਨੇ ਵੀ ਬੁੱਤ ਦੇਖੋਗੇ ਨਾ, ਉਹ 'ਚ ਐਂ ਹੁੰਦੇ ਆ ਹਮੇਸ਼ਾ ਐ। ਸੋ ਪੰਜਾਬੀਆਂ ਦਾ ਜਿਹੜਾ ਨਾਰਾ ਲਾਉਣ ਦਾ ਤਰੀਕਾ, ਉਹ ਦੱਸ ਦਿੰਦਾ ਹੈ ਕਿ ਭਾਈ ਗੱਲ ਕਿੱਧਰ ਨੂੰ ਜਾ ਰਹੀ ਹੈ। ਇਹਨਾਂ ਨੂੰ ਇਹ ਗਲਤਫਹਿਮੀ ਹੋ ਗਈ, ਭਾਜਪਾ ਨੂੰ ਗਲਤਫਹਿਮੀ ਹੋ ਗਈ, ਕੇਜਰੀਵਾਲ ਨੂੰ ਅੰਦਰ ਕਰ ਦੋ, ਆਮ ਆਦਮੀ ਪਾਰਟੀ ਖਤਮ ਹੋ ਜੂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਂ ਹੈ। ਤੁਸੀਂ ਬੰਦੇ ਨੂੰ ਫੜ ਕੇ ਤਾਂ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ? ਸੋਚ ਨੂੰ ਕਿਵੇਂ ਕੈਦ ਕਰੋਗੇ? ਤੇ ਨਾਲ ਇਹ ਵੀ ਨਹੀਂ ਪਤਾ ਕਿ ਪਾਰਟੀ ਪੰਜਾਬ 'ਚ ਹੈ ਤੇ ਪੰਜਾਬ ਦਰਿਆਵਾਂ ਦੀ ਧਰਤੀ ਹੈ ਤੇ ਦਰਿਆਵਾਂ ਨੂੰ ਕੋਈ ਨੱਕੇ ਨਹੀਂ ਲਾ ਸਕਦਾ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਆ। ਜਿਸ ਤਰ੍ਹਾਂ ਡਾਕਟਰ ਸੰਦੀਪ ਪਾਠਕ ਜੀ ਨੇ ਦੱਸਿਆ, ਅਸੀਂ ਬੜੀਆਂ ਲੜਾਈਆਂ ਲੜੀਆਂ, ਸਾਡੇ ਪੁਰਖਿਆਂ ਨੇ ਮਜਲੂਮਾਂ ਦੇ ਹੱਕ 'ਚ ਬਹੁਤ ਲੜਾਈਆਂ ਲੜੀਆਂ, ਜ਼ੁਲਮਾਂ ਦੇ ਖਿਲਾਫ ਸਰਬੰਸ ਵਾਰੇ ਹੋਏ ਨੇ। ਅਸੀਂ ਉਹ ਲੋਕ ਹਾਂ, ਅਸੀਂ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੋਰਾਂ ਦੇ ਵਾਰਸ ਹਾਂ। ਆ ਨਾਲ ਹੀ ਢੁੱਡੀਕੇ ਧਰਤੀ ਹੈ ਲਾਲਾ ਲਾਜਪਤ ਰਾਏ ਦੀ। ਅਸੀਂ ਉਹ ਹਾਂ ਜਿਹੜੇ ਵੱਡੀਆਂ ਵੱਡੀਆਂ ਤਾਕਤਾਂ ਨਾਲ ਕੱਲੇ ਨਾਅਰਿਆਂ ਨਾਲ ਹੀ, ਕੱਲੀ ਮੁੱਠੀ ਬੰਦ ਕਰਕੇ ਲੜ ਸਕਦੇ ਹਾਂ ਤੇ ਉਹਨਾਂ ਨੂੰ ਵਾਪਸ ਭੇਜ ਸਕਦੇ ਹਾਂ ਕਿ ਸਾਡਾ ਮੁਲਕ ਛੱਡ ਕੇ ਜਾਓ। ਸੋ ਗਲਤਫਹਿਮੀ 'ਚ ਨੇ ਇਹ ਬੀਜੇਪੀ ਵਾਲੇ ਕਿ ਉਹ ਕਿਸੇ ਬੰਦੇ ਨੂੰ ਕੈਦ ਕਰ ਲੈਣਗੇ। ਅਰਵਿੰਦ ਕੇਜਰੀਵਾਲ ਜੀ ਨੇ ਅੰਦੋਲਨ ਚੋਂ ਪਾਰਟੀ ਕੱਢੀ ਹੈ, ਅੰਦੋਲਨ ਚੋਂ। ਇੱਕ ਅਰਵਿੰਦ ਕੇਜਰੀਵਾਲ ਬੰਦਾ ਐਸਾ ਹੈ ਜਿਹਨੇ ਕਿਹਾ, ਯਾਰ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਕਿਉਂ ਨਹੀਂ ਚੇਅਰਮੈਨ ਬਣਾਇਆ ਜਾ ਸਕਦਾ? ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਕਿਉਂ ਨਹੀਂ ਟਿਕਟਾਂ ਮਿਲ ਸਕਦੀਆਂ? ਆਮ ਲੋਕਾਂ ਦੇ ਧੀਆਂ ਪੁੱਤ ਉਹ ਕਿਉਂ ਨਹੀਂ ਵੱਡੇ ਵੱਡੇ ਅਹੁਦਿਆਂ ਤੇ ਬੈਠ ਸਕਦੇ? ਇਹਨਾਂ ਨੇ ਠੇਕਾ ਲੈ ਲਿਆ ਕਿ ਇਹਨਾਂ ਦੀ ਪੁੱਤ ਭਤੀਜੇ ਸਾਲੇ ਜੀਜੇ ਇਹੀ ਚੱਲਣਗੇ। ਐਂ ਥੋੜੀ ਚੱਲੂਗਾ। ਉੱਥੋਂ ਸ਼ੁਰੂ ਹੋਇਆ ਕੰਮ ਦਿੱਲੀ ਤੋਂ, ਉਹੀ ਆਵਾਜ਼ ਪਹੁੰਚੀ ਪੰਜਾਬ। ਅੱਜ ਪੰਜਾਬ ਦੇ ਵਿੱਚ 92 ਐਮਐਲਏ ਹੈ, 92 ਚੋਂ 80 ਪਹਿਲੀ ਵਾਰ ਜਿੱਤੇ ਹੋਏ ਹੈ, 80, ਔਰ ਆਮ ਲੋਕਾਂ ਦੇ ਧੀਆਂ ਪੁੱਤ ਹੈ।
ਆਮ ਲੋਕ, ਆਹੀ ਤਾਂ ਇਹਨਾਂ ਨੂੰ ਪੰਗਾ ਹੈ, ਆ ਵਿਰੋਧੀ ਪਾਰਟੀਆਂ ਨੂੰ ਇਹੀ ਸਿਆਪਾ ਹੈ ਕਿ ਯਾਰ ਆਮ ਲੋਕਾਂ ਦੇ ਧੀਆਂ ਪੁੱਤ ਇੱਥੇ ਆ ਕੇ ਕਿਉਂ ਬਹਿ ਗਏ। ਸੁਲਤਾਨਪੁਰ ਲੋਧੀ ਦਾ ਇੱਕ ਰੇਹੜੀ ਲਾਉਣ ਵਾਲਾ, ਸਬਜ਼ੀ ਦੀ ਰੇਹੜੀ ਲਾਉਣ ਵਾਲੇ ਨੂੰ ਅਚਾਨਕ ਅਖਬਾਰਾਂ ਤੇ ਟੀਵੀ ਵਾਲੇ ਆ ਗਏ। ਉਹਨੇ ਆਖਿਆ ਕਿਤੇ ਮੇਰੀ ਰੇਹੜੀ ਤੋਂ ਕੋਈ ਗਲਤ ਸੌਦਾ ਨਾ ਵਿਕ ਗਿਆ ਹੋਵੇ। ਉਹ ਕਹਿੰਦੇ ਦੱਸੋ, ਕਹਿੰਦਾ ਤੁਹਾਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਤਾ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਮੈਨੂੰ ਲਾਤਾ? ਹਾਂਜੀ, ਆਮ ਆਦਮੀ ਪਾਰਟੀ ਨੇ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਤਾ ਤੁਹਾਨੂੰ, ਤੇ ਕਦੋਂ ਅਹੁਦਾ ਸੰਭਾਲੋਗੇ? ਉਹ ਕਹਿੰਦਾ ਮੈਂ ਪੂਰੇ ਦਿਨ ਦੀ ਸਬਜ਼ੀ ਲੈ ਕੇ ਆਇਆ ਸੀ, ਅੱਜ ਤਾਂ ਵੇਚ ਲੈਣ ਦਿਓ ਯਾਰ ਪੂਰੀ ਫਿਰ ਮੈਨੂੰ। ਤੇ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਮਿਹਨਤ ਕਰਨ ਵਾਲੇ ਵਲੰਟੀਅਰ ਨੂੰ ਆਪ ਘਰੋਂ ਚੱਕ ਲਿਆਉਂਦੀ ਹੈ। ਫਿਕਰ ਨਾ ਕਰਿਓ, ਆਊਗੀ ਵਾਰੀ ਸਭ ਦੀ, ਦੇਰ ਸਵੇਰ ਹੋ ਸਕਦੀ ਹੈ। ਮੈਨੂੰ ਸਾਰਾ ਪਤਾ ਹੈ, ਮੈਨੂੰ ਸਾਰਾ ਪਤਾ ਹੈ ਕਿ ਕਿਹੜੇ ਮੁੰਡੇ ਮੋਟਰਸਾਈਕਲਾਂ 'ਚ ਆਪਦਾ ਤੇਲ ਪਵਾ ਕੇ ਗੱਡੀ ਦੇ ਮੂਹਰੇ ਮੇਰੀ ਦੇ ਖੜਦੇ ਰਹੇ ਹੈ ਤੇ ਗੱਡੀਆਂ ਚਲਾਉਂਦੇ ਰਹੇ ਹੈ, ਮੈਨੂੰ ਹਾਰ ਪਾਉਂਦੇ ਰਹੇ ਹੈ। ਬਸ ਥੋੜਾ ਜਿਹਾ, ਕਿਉਂਕਿ ਕੰਟਰੋਲ ਕਰਨ 'ਚ ਟਾਈਮ ਲੱਗ ਜਾਂਦਾ, 70 ਸਾਲ ਪੁਰਾਣਾ ਤਾਣਾ ਬਾਣਾ ਸੀ। ਬਸ ਤੁਸੀਂ ਥੋੜਾ ਜਿਹਾ ਟਾਈਮ ਹੋਰ ਦੇ ਦਿਓ। ਕਈਆਂ ਤਾਂ ਬਹੁਤਿਆਂ ਨੂੰ ਤਾਂ ਲੱਗ ਗਈਆਂ, ਮਿਲ ਗਈਆਂ ਜ਼ਿੰਮੇਵਾਰੀਆਂ, ਸੰਗਠਨ 'ਚ ਵੀ ਮਿਲਣਗੀਆਂ, ਸਰਕਾਰ 'ਚ ਵੀ ਮਿਲਣਗੀਆਂ। ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ, ਅਹੁਦੇ ਨਹੀਂ ਮੁੱਕਦੇ ਹੁੰਦੇ। ਇੰਨੇ ਅਹੁਦੇ ਪਏ ਆ ਸਰਕਾਰਾਂ ਕੋਲੇ। ਤੇ ਤੁਹਾਡੀ ਵਾਰੀ ਕਿਉਂ ਨਹੀਂ ਆਉਣੀ ਚਾਹੀਦੀ? ਆਉਣੀ ਚਾਹੀਦੀ ਹੈ, ਸਭ ਦੀ ਵਾਰੀ ਆਉਣੀ ਚਾਹੀਦੀ ਹੈ, ਕੰਮ ਕਰਨ ਦੀ ਵਾਰੀ ਆਉਣੀ ਚਾਹੀਦੀ ਹੈ। ਹੋਰ ਕਾਹਦੇ ਵਾਸਤੇ ਮਿਹਨਤ ਕੀਤੀ ਹੈ? ਸਭ ਦੀ ਇੱਛਾ ਸ਼ਕਤੀ ਜਿਹੜੀ ਹੈ ਉਹ ਜਾਗਣੀ ਚਾਹੀਦੀ ਹੈ। ਬੜੀ ਮੁਸ਼ਕਲ ਨਾਲ ਤਾਂ ਆਮ ਲੋਕ ਇਸ ਗੱਲ ਲਈ ਹਾਮੀ ਭਰਨ ਲੱਗੇ ਨੇ ਕਿ ਮੈਂ ਵੀ ਚੇਅਰਮੈਨ ਬਣ ਸਕਦਾ, ਮੈਂ ਵੀ ਇਲੈਕਸ਼ਨ ਲੜ ਸਕਦਾ। ਨਹੀਂ ਤਾਂ ਇਹਨਾਂ ਨੇ ਆਪਣਾ ਠੇਕਾ ਹੀ ਲਿਆ ਹੋਇਆ ਸੀ, ਪੱਕਾ ਹੀ ਪਤਾ ਹੁੰਦਾ ਸੀ ਇੱਥੋਂ ਮਲੂਕਾ, ਇੱਥੋਂ ਭੂੰਦੜ, ਇੱਥੋਂ ਢੀਂਡਸਾ, ਇੱਥੋਂ ਭੱਠਲ, ਪਹਿਲਾਂ ਹੀ ਪੱਕਾ ਪਤਾ ਹੁੰਦਾ ਸੀ। ਹੁਣ ਆਮ ਆਦਮੀ ਪਾਰਟੀ ਹੈ, ਹਰੇਕ ਨੂੰ ਮੌਕਾ ਦਿੰਦੀ ਹੈ। ਤੁਸੀਂ ਵੀ ਐਫਰਟ ਕਰ ਸਕਦੇ ਹੋ, ਕਰੋ। ਹਾਂ, ਪਰ ਜਦੋਂ ਪਾਰਟੀ ਦਾ ਫੈਸਲਾ ਆ ਗਿਆ ਫਿਰ ਸਾਰੇ ਜਾਣੇ ਇੱਕ ਹੋ ਜਾਓ, ਫਿਰ ਇੱਕ, ਫਿਰ ਐ ਨਹੀਂ ਹੈਗਾ ਵੀ ਮੈਨੂੰ ਟਿਕਟ ਨਹੀਂ ਮਿਲੀ, ਚਲ ਫਿਰ ਇਹੀ ਜਿੱਤ ਲਏ, ਫਿਰ ਦੇਖਾਂਗੇ। ਫਿਰ ਕੌਣ ਹਾਰੂਗਾ? ਫਿਰ ਆਪਾਂ ਸਾਰੇ ਹਾਰਾਂਗੇ। ਸੋ ਇਸ ਕਰਕੇ ਕੋਈ ਸ਼ਿਕਵੇ ਸ਼ਿਕਾਇਤ, ਜਿਵੇਂ ਸੰਦੀਪ ਨੇ ਕਿਹਾ, ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ। ਉਹ ਸ਼ਿਕਵੇ ਸ਼ਿਕਾਇਤਾਂ ਨੂੰ ਭੁਲਾ ਕੇ ਪਹਿਲਾਂ ਆਪਾਂ 13-0 ਕਰੀਏ। ਪਰਿਵਾਰ ਦਾ ਮੁਖੀਆ ਮੈਂ ਆ ਔਰ ਮੈਂ ਤੁਹਾਡੇ ਹਰ ਵਕਤ ਹੱਕ 'ਚ ਖੜਦਾ ਤੇ ਮੇਰੇ ਕੋਲੇ ਆ ਜਾਓ, ਆ ਆਏ ਆ ਜੀ, ਆ ਆਏ ਆ ਜੀ। ਇੱਕ ਸਾਂਝੇ ਪਰਿਵਾਰ ਵਾਂਗੂ ਹੈ ਆਪਣਾ ਆਮ ਆਦਮੀ ਪਾਰਟੀ, ਆਪਣੀ ਸਾਂਝੇ ਪਰਿਵਾਰ ਵਾਂਗੂ ਹੈ। ਪਹਿਲਾਂ ਸਾਂਝੇ ਪਰਿਵਾਰਾਂ ਦਾ ਜਦੋਂ ਜ਼ਮਾਨਾ ਹੁੰਦਾ ਸੀ, ਸ਼ਾਮ ਤੱਕ ਜੋ ਲੜਾਈਆਂ ਪੜਾਈਆਂ ਹੋਣੀਆਂ ਛੋਟੀਆਂ ਮੋਟੀਆਂ ਨਣਦ ਭਰਜਾਈ 'ਚ ਜਾਂ ਜਵਾਕਾਂ 'ਚ, ਭੂਆ ਦੇ ਮੁੰਡੇ ਨਾਲ, ਮਾਮੇ ਦੇ ਮੁੰਡੇ ਨਾਲ, ਚਾਚੇ ਦੇ ਮੁੰਡੇ ਨਾਲ, ਉਹ ਸ਼ਾਮ ਨੂੰ ਰੋਟੀ ਖਾਣ ਵੇਲੇ ਦੱਸ ਦਿੰਦੇ ਤੇ ਜਿਹੜਾ ਲਾਣੇਦਾਰ ਸੀ ਉਹ ਉਸੇ ਮੌਕੇ ਤੇ ਉਹਨੂੰ ਕਿਸੇ ਨੂੰ ਕਹਿੰਦਾ, ਓਏ ਨਹੀਂ ਚੱਲ ਮਾਫੀ ਮੰਗ, ਨਾ ਭਾਈ ਤੂੰ ਐ ਨਹੀਂ ਕਹਿਣਾ, ਨਾ ਭਾਈ।
ਘਰ ਦੀ ਇੱਜ਼ਤ ਦਾ ਖਿਆਲ ਕਰੋ। ਉਸੇ ਦਿਨ ਹੀ ਉਹ ਝਗੜੇ ਖਤਮ ਹੋ ਜਾਂਦੇ ਸੀ। ਇਸ ਕਰਕੇ ਲਾਣੇਦਾਰ ਦੇ ਤੌਰ ਤੇ ਮੈਂ ਤੁਹਾਨੂੰ ਕਹਿ ਰਿਹਾ, ਕੋਈ ਝਗੜਾ, ਕੋਈ ਸੁਝਾਅ, ਕੋਈ ਸ਼ਿਕਵਾ ਮੈਨੂੰ ਦੱਸ ਦਿਓ। ਮੈਂ ਇਸੇ ਕੰਮ ਤੇ ਆ, ਮੈਂ ਤਾਂ ਹੁਣ ਤੋਂ ਇਸੇ ਕੰਮ ਤਾਂ ਆਇਆ। ਕਈ ਬੰਦੇ ਮੈਨੂੰ ਕਹਿੰਦੇ ਜੀ ਮੁੱਖ ਮੰਤਰੀ ਬਣ ਕੇ ਕਿਵੇਂ ਮਹਿਸੂਸ ਕਰ ਰਹੇ ਹੋ? ਮੈਂ ਕਿਹਾ ਜੀ ਮੈਂ ਹੱਥ ਬੰਨ੍ਹ ਕੇ ਇਹ ਕੰਮ ਲੋਕਾਂ ਤੋਂ ਮੰਗਿਆ ਕਿ ਇਹ ਕੰਮ ਮੈਨੂੰ ਦਿਓ, ਮੈਂ ਕਰੂੰਗਾ, ਕਰਕੇ ਦਿਖਾਊਂਗਾ। ਤੇ ਹੁਣ ਮੈਨੂੰ ਕੰਮ ਕਰਕੇ ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ। ਮੈਂ ਮੁੱਖ ਮੰਤਰੀ ਬਣ ਕੇ 18-18 ਘੰਟੇ ਕੰਮ ਕਰਦਾ ਤੇ ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ। ਇਹ ਕੰਮ ਮੈਂ ਮੰਗਿਆ, ਤੁਸੀਂ ਇਹ ਕੰਮ ਮੈਨੂੰ ਦਿੱਤਾ ਹੈ। 3.5 ਕਰੋੜ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ ਕਿ ਭਾਈ ਤੂੰ ਕੰਮ ਕਰ, ਤੇ ਕਰਾਂਗੇ। ਬਿਜਲੀ ਦੇ ਬਿੱਲਾਂ ਤੋਂ ਲੈ ਕੇ ਮੈਨੂੰ ਤਾਂ ਇਹ ਗੱਲ ਦੀ ਖੁਸ਼ੀ ਹੁੰਦੀ ਹੈ ਕਿਉਂਕਿ ਵਲੰਟੀਅਰ ਹੋ ਤੁਸੀਂ। ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਕਿਸੇ ਵੀ, ਜੇ ਤਾਹਾਂ ਤੋਂ ਕੋਈ ਗਲਤ ਫੈਸਲਾ ਹੋ ਗਿਆ, ਲੈ ਤੁਸੀਂ ਤਾਂ 2-3 ਦਿਨ ਘਰੋਂ ਨਿਕਲਣੋਂ ਗਏ, ਕਿਉਂਕਿ ਮੂਹਰੋਂ ਲੋਕ ਕਹਿਣਗੇ ਹਾਂ ਕਿਵੇਂ ਆ, ਆ ਕੀ। ਪਰ ਮੈਂ ਉੱਥੋਂ ਜਦੋਂ ਸਾਈਨ ਕਰਦਾ, ਮੈਂ ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ। ਮੈਂ ਜਦੋਂ ਸਾਈਨ ਕਰਦਾ, ਮੈਂ ਉਦੋਂ ਇਹ ਦੇਖਦਾ ਹੁੰਨਾ, ਇਸ ਫਾਈਲ ਤੇ ਸਾਈਨ ਕਰਨ ਨਾਲ ਜਿਹੜਾ ਫੈਸਲਾ ਲਾਗੂ ਹੋਊਗਾ, ਉਹਦੇ ਨਾਲ ਮੇਰੇ ਵਲੰਟੀਅਰਾਂ ਨੂੰ, ਮੇਰੇ ਭਮੱਕੜਾਂ ਨੂੰ ਕਿਸੇ ਗੱਲੋਂ ਅੱਖ ਤਾਂ ਨਹੀਂ ਝੁਕਾਉਣੀ ਪਊ, ਸਿਰ ਨੀਵਾਂ ਤਾਂ ਨਹੀਂ ਕਰਨਾ ਪਊ। ਇਸ ਕਰਕੇ ਫੈਸਲੇ ਹੁਣ ਜਦੋਂ ਆਉਂਦੇ ਨੇ, ਉਹ ਹਜੇ ਉੱਠੇ ਵੀ ਨਹੀਂ ਹੁੰਦੇ ਮਿਹਣੇ ਮਾਰਨ ਵਾਲੇ, ਤੁਸੀਂ ਪਹਿਲਾਂ ਹੀ ਫਿਰਦੇ ਹੁੰਦੇ ਹੋ, ਕਿਉਂ ਕਿਵੇਂ ਹੈ, ਆਇਆ ਬਿਜਲੀ ਦਾ ਬਿੱਲ, ਕਿਉਂ ਦੇਤੀਆਂ 43,000 ਨੌਕਰੀਆਂ, ਕਿਉਂ ਹੋ ਗਈ ਤੀਰਥ ਯਾਤਰਾ ਸ਼ੁਰੂ, ਕਿਉਂ ਕਰਤਾ ਨਾ ਫਿਰ ਰਾਸ਼ਨ ਕਾਰਡਾਂ ਦਾ ਐਲਾਨ, ਆ ਜਾਓ ਭਾਈ ਥਰਮਲ ਪਲਾਂਟ ਖਰੀਦ ਲਿਆ, ਪੰਜਾਬ ਸਰਕਾਰ ਨੇ ਆਪਣਾ ਥਰਮਲ ਪਲਾਂਟ ਖਰੀਦ ਲਿਆ। ਆਓ ਗੱਲ ਕਰੀਏ ਪੁਲਿਸ ਦੇ ਵਿੱਚ ਭਰਤੀਆਂ ਚੱਲ ਪਈਆਂ, ਉਹ SSF ਬਣਾਤੀ, ਨਵੀਆਂ ਗੱਡੀਆਂ ਪੁਲਿਸ ਨੂੰ ਦੇਤੀਆਂ। ਅਸੀਂ ਜਾਨਾਂ ਬਚਾਉਣ ਤੇ ਲੱਗੇ ਹੋਏ ਹਾਂ, ਅਸੀਂ ਜਾਨਾਂ ਬਚਾਉਣ ਤੇ ਲੱਗੇ ਹੋਏ ਹਾਂ। ਇੱਕ ਮੈਂ ਕੋਈ ਇਹੋ ਜਿਹੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਆਮ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਬੋਝ ਪਵੇ, ਤੇ ਇਹੋ ਜਿਹੀ ਫਾਈਲ ਮੈਂ ਕਦੇ ਵੀ ਨਹੀਂ ਛੱਡਦਾ ਜਿਹਦੇ ਨਾਲ ਲੀਡਰਾਂ ਨੇ ਜਿਹੜਾ ਪੈਸਾ ਲੁੱਟਿਆ ਉਹਨੂੰ ਬਾਹਰ ਕੱਢਣ 'ਚ ਕੋਈ ਟਾਈਮ ਲੱਗਦਾ ਹੋਵੇ। ਮੈਂ ਕਹਿੰਦਾ ਸਾਈਨ ਕਰੋ, ਪੈਸੇ ਕਢਾਓ ਇਹਨਾਂ ਦੀਆਂ ਜੇਬਾਂ 'ਚੋਂ, ਵਿਆਜ ਸਮੇਤ ਖਜ਼ਾਨੇ 'ਚ, ਖਜ਼ਾਨੇ 'ਚੋਂ ਸਿੱਧੇ ਲੋਕਾਂ ਕੋਲੇ। ਆਹ ਤਰੀਕਾ ਬਸ ਆਪਣਾ ਕੰਮ ਕਰਨ ਦਾ। ਪੁਰਾਣੀਆਂ ਪੁਰਾਣੀਆਂ ਕੱਸੀਆਂ, ਰਜਵਾਹੇ, ਸੂਏ ਬੰਦ। ਉਹ ਮੈਂ ਪੁੱਛਿਆ ਅਫਸਰਾਂ ਨੂੰ, ਮੈਂ ਕਿਹਾ ਜੀ ਮੈਂ ਕੱਸੀ 'ਚ ਨਹਾਉਂਦੇ ਰਹੇ ਹਾਂ ਅਸੀਂ ਬਚਪਨ 'ਚ, ਸਾਡੇ ਪਿੰਡ ਵਿੱਚ ਦੀ ਕੱਸੀ ਜਾਂਦੀ ਸੀ।
ਮੈਂ ਕਿਹਾ, ਕੱਸੀਆਂ ਕਿੱਧਰ ਗਈਆਂ? ਕਹਿੰਦੇ ਜੀ ਰਿਵਾਜ ਖਤਮ ਹੋ ਗਿਆ। ਮੈਂ ਕਿਹਾ ਰਿਵਾਜ ਖਤਮ ਹੋ ਗਿਆ? ਥੱਲੋਂ ਪਾਣੀ ਖਤਮ ਹੋਈ ਜਾਂਦਾ, ਤੁਸੀਂ ਰਿਵਾਜਾਂ ਦੇ ਚੱਕਰਾਂ 'ਚ ਪਈ ਜਾਂਦੇ ਹੋ। ਤੁਸੀਂ ਉਹ ਕੱਸੀਆਂ ਲੱਭੋ ਕਿੱਥੇ ਨੇ। ਕੱਸੀਆਂ ਲੱਭੀਆਂ ਖੱਤ ਚੋਂ, ਨਕਸ਼ਿਆਂ ਚੋਂ, ਥੱਲੇ ਅੰਡਰਗਰਾਉਂਡ ਪਾਈਪਾਂ ਪਾ ਕੇ। ਅੱਜ ਜਦੋਂ ਪੰਜਾਬ ਸਰਕਾਰ ਆਪਾਂ ਨੇ ਸੰਭਾਲੀ ਸੀ, ਉਦੋਂ 21% ਪਾਣੀ ਜਾਂਦਾ ਸੀ ਖੇਤਾਂ 'ਚ, 21% ਨਹਿਰਾਂ ਦਾ। ਅੱਜ ਦੀ ਡੇਟ 'ਚ 59% ਹੋ ਗਿਆ ਜੀ, 59%। ਤੇ ਆਉਣ ਵਾਲੇ ਦਿਨਾਂ 'ਚ 70% ਤੇ ਜਾਊ ਕੰਮ। 70% ਆਪਣੀ ਜਿਹੜੀ ਸਿੰਚਾਈ ਹੈ ਖੇਤਾਂ ਦੀ, ਉਹ ਨਹਿਰੀ ਪਾਣੀ ਰਾਹੀਂ। ਉਹਦੇ ਨਾਲ ਕੀ ਹੋਊਗਾ? 14.5 ਲੱਖ ਟਿਊਬਵੈੱਲ ਹੈ, ਘੱਟੋ ਘੱਟ 5 ਤੋਂ 7 ਲੱਖ ਟਿਊਬਵੈੱਲ ਐਸੇ ਸੀਜ਼ਨ 'ਚ ਮੇਰਾ ਬੰਦ ਕਰਾਉਣ ਦਾ ਇਰਾਦਾ ਹੈ ਕਿ ਟਿਊਬਵੈੱਲ ਬੰਦ ਹੋ ਜਾਣ, ਥੱਲੋਂ ਧਰਤੀ ਦਾ ਪਾਣੀ ਬਚੂ ਤੇ ਗੁਰੂ ਸਾਹਿਬ ਦੇ ਕਹੇ ਹੋਏ ਬਚਨਾਂ ਨੂੰ ਵੀ ਥੋੜਾ ਜਿਹਾ ਪੂਰਾ ਕਰ ਦਾਂਗੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾਲੇ ਬਿਜਲੀ ਬਚੂ, ਨਾਲੇ ਥੱਲੇ ਵਾਲਾ ਪਾਣੀ ਬਚੂ, ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ 'ਚ ਨਾ ਉਪਜਾਊ ਸ਼ਕਤੀ ਹੁੰਦੀ ਹੈ, ਪਹਾੜਾਂ ਤੋਂ ਆਉਂਦਾ ਉਹ, ਤੇ ਉਹਦੇ 'ਚ ਨਾ ਮਿਨਰਲਸ ਹੁੰਦੇ ਨੇ, ਤੱਤ ਹੁੰਦੇ ਨੇ, ਫਸਲ ਵਧੀਆ ਬੰਪਰ ਫਸਲ ਹੁੰਦੀ ਹੈ ਉਹਦੇ ਨਾਲ। ਸੋ ਆਹ ਤਰੀਕੇ ਅਪਣਾਉਣ ਲੱਗੇ ਹੋਏ ਹਾਂ ਅਸੀਂ। ਮੈਂ ਕੋਈ ਕਿਸੇ ਬੱਸਾਂ 'ਚ ਹਿੱਸਾ ਪਾਉਣ ਨਹੀਂ ਆਇਆ ਇੱਥੇ, ਮੈਂ ਕੋਈ ਇੱਥੇ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਇਆ, ਮੈਂ ਕੋਈ ਇੱਥੇ ਢਾਬਿਆਂ 'ਚ ਹਿੱਸਾ ਪਾਉਣ ਨਹੀਂ ਆਇਆ। ਮੈਂ ਵੀ ਤਾਂ ਪੈਸੇ ਕਮਾ ਸਕਦਾ ਸੀ, ਮੈਂ ਤਾਂ ਵੱਡੇ ਕਲਾਕਾਰਾਂ 'ਚ ਮੇਰਾ ਨਾਮ ਆਉਂਦਾ ਸੀ, ਮੈਂ ਕਿਹੜਾ ਕੋਈ ਫੇਲ ਹੋ ਗਿਆ ਸੀ। ਅਰਵਿੰਦ ਕੇਜਰੀਵਾਲ ਜੀ ਦੋਨੋਂ ਹਸਬੈਂਡ ਵਾਈਫ, ਅਰਵਿੰਦ ਕੇਜਰੀਵਾਲ ਜੀ ਤੇ ਸੁਨੀਤਾ ਕੇਜਰੀਵਾਲ ਜੀ ਦੋਨੋਂ IRS ਅਫਸਰ ਨੇ ਜੀ, ਇਨਕਮ ਟੈਕਸ ਦੇ ਕਮਿਸ਼ਨਰ ਨੇ ਦੋਨੋਂ ਹੀ। ਇਨਕਮ ਟੈਕਸ ਦਾ ਚਪੜਾਸੀ ਨਹੀਂ ਮਾਣ ਹੁੰਦਾ ਦਫ਼ਤਰ ਦਾ, ਬੋਰੀਆਂ ਭਰ ਕੇ ਲੈ ਕੇ ਜਾ ਸਕਦੇ ਸੀ ਉਹ ਵੀ ਨੋਟਾਂ ਦੀਆਂ। ਪਰ ਜਦੋਂ ਪ੍ਰਮਾਤਮਾ ਕੋਈ ਬਖਸ਼ਿਸ਼ ਕਰਦਾ ਕਿ ਭਾਈ ਤੈਥੋਂ ਆਹ ਕੰਮ ਲੈਣਾ ਹੈ, ਫਿਰ ਉਹ ਦਾਤ ਜਾਂ ਉਹ ਬਖਸ਼ਿਸ਼ ਜਿਹੜੀ ਹੈ, ਉਹ ਡਿਊਟੀ ਜਿਹੜੀ ਹੈ, ਉਹ ਵਾਪਸ ਨਹੀਂ ਕਰਨੀ ਚਾਹੀਦੀ। ਉਹ ਕੀ ਪਤਾ ਪਰਮਾਤਮਾ ਤੁਹਾਨੂੰ ਕਿਹੜੇ ਰਸਤੇ ਰਾਹੀਂ, ਕਿਹੜੇ ਬਾਈਪਾਸ ਰਾਹੀਂ ਲਿਆ ਕੇ ਤੁਹਾਡੇ ਤੋਂ ਕਿਹੜਾ ਕੰਮ ਲੈਂਦਾ ਹੈ। ਕਈ ਵਾਰੀ ਪਰਮਾਤਮਾ ਕੋਈ ਇਹੋ ਜਿਹਾ ਕੰਮ ਕਰਾ ਲੈਂਦਾ ਕਿਸੇ ਬੰਦੇ ਤੋਂ ਕਿ ਉਸ ਤੋਂ ਬਾਅਦ ਪ੍ਰਧਾਨਗੀਆਂ, ਪੈਸਾ, ਆ ਜਿਹੜੀਆਂ ਸਾਰੀਆਂ ਸਲੂਟ ਜਿਹੜੇ, ਉਹ ਸਾਰਾ ਕੁਝ ਥੱਲੇ ਰਹਿ ਜਾਂਦਾ। ਮੇਰੇ ਤੋਂ ਇੱਕ ਕੰਮ ਐਸਾ ਕਰਾ ਲਿਆ ਪਰਮਾਤਮਾ ਨੇ ਕਿ ਮੈਨੂੰ ਅੱਜ ਕੋਈ ਇਸ ਗੱਲ ਦਾ ਫਿਕਰ ਨਹੀਂ, ਕੱਲ ਨੂੰ ਆਉਂਦੀ ਅੱਜ ਆ ਜੇ, ਪਰ ਪਰਮਾਤਮਾ ਨੇ ਜੋ ਮੈਥੋਂ ਕੰਮ ਕਰਾ ਲਿਆ ਉਹ 'ਚ ਮੇਰਾ ਥੋੜਾ ਜਿਹਾ ਯੋਗਦਾਨ ਹੋ ਗਿਆ। ਯੋਗਦਾਨ ਕੀ ਹੋ ਗਿਆ? ਇਹ ਗੱਲ ਹੈਗੀ ਹੈ 27 ਦਸੰਬਰ ਦੀ। 27 ਦਸੰਬਰ ਨੂੰ 2018 ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁੰਦਾ। ਮੈਂ ਮੈਡਮ ਸਪੀਕਰ ਕੋਲੇ ਗਿਆ 26 ਨੂੰ, ਮੈਂ ਕਿਹਾ ਜੀ ਕੱਲ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਪਾਰਲੀਮੈਂਟ ਚੋਂ। ਕਹਿੰਦੇ ਪਹਿਲੇ ਤਾਂ ਕਭੀ ਹੁਆ ਨਹੀਂ। ਮੈਂ ਕਿਹਾ ਇਹੀ ਤਾਂ ਦੁੱਖ ਹੈ ਜੀ, ਪਹਿਲਾਂ ਕਿਉਂ ਨਹੀਂ ਹੋਇਆ? ਐਡੀ ਵੱਡੀ ਲਾਸਾਨੀ ਕੁਰਬਾਨੀ ਹੈ, 5 ਤੇ 7 ਸਾਲ ਦੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ ਤੇ ਨੀਹਾਂ ਚਿਣਵਾ ਤੇ ਸੂਬਾ ਸਰਹੰਦ ਨੇ। ਸ਼ਰਧਾਂਜਲੀ ਦੇਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ। ਉਹ ਕਹਿੰਦੇ ਓਕੇ, ਮੁਝੇ ਲਿਖ ਕੇ ਦੋ ਕਿਆ ਕਿਆ ਹੈ। ਮੈਂ ਲਿਖ ਕੇ ਦੇਤਾ ਕਿ 1705 ਈਸਵੀ ਦੇ ਵਿੱਚ 5 ਸਾਲ ਦੀ ਤੇ 7 ਸਾਲ ਦੀ ਉਮਰ ਸੂਬਾ ਸਰਹੰਦ ਨੇ ਜਿਹੜਾ ਦੀਵਾਰਾਂ 'ਚ ਚਿਣਾਤੇ ਸੀਗੇ ਛੋਟੇ ਸਾਹਿਬਜ਼ਾਦੇ। ਉਹ ਮੈਨੂੰ ਕਹਿੰਦੇ दूसरी एक विपक्ष पार्टी जो है वो हाउस चलने नहीं दे रही, वो पार्लियामेंट चलने नहीं दे रही, वो नारे लगाते हैं। ਮੈਂ ਕਿਹਾ ਜੀ ਉਹਨਾਂ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਉਹਨਾਂ ਨੂੰ ਆਉਣ ਨਹੀਂ ਦਿੰਦਾ ਓਨਾ ਚਿਰ ਜਿੰਨੇ ਚਿਰ ਤੁਸੀਂ ਸ਼ਰਧਾਂਜਲੀ ਨਹੀਂ ਦਿੰਦੇ। ਕਹਿੰਦੇ ਠੀਕ ਹੈ। ਮੈਂ ਅਗਲੇ ਦਿਨ ਗਿਆ 10 ਵਜੇ ਉਸ ਪਾਰਟੀ ਦੇ ਦਫ਼ਤਰ 'ਚ। ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦਿੰਦਾ ਹਮੇਸ਼ਾ, ਇੱਕ ਮੇਰਾ ਸਾਥ ਦੇ ਦਿਓ। ਅੱਜ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਪਹਿਲਾਂ ਕਦੇ ਨਹੀਂ ਸ਼ਰਧਾਂਜਲੀ ਦਿੱਤੀ ਗਈ, ਅੱਜ ਸ਼ਰਧਾਂਜਲੀ ਸ਼ਾਂਤੀਪੂਰਵਕ ਤਰੀਕੇ ਨਾਲ ਹੋ ਲੈਣ ਦਿਓ, ਉਹਦੇ ਬਾਅਦ ਮੈਂ ਤੁਹਾਡਾ ਸਾਥ ਦੇਵਾਂਗਾ। ਉਹਨਾਂ ਨੇ ਕਹਿਤਾ ਕਿ जो मान साहब कहते हैं वो ठीक है, श्रद्धांजलि के बाद हम अपना पक्ष रखेंगे। 27 ਦਸੰਬਰ ਨੂੰ 11 ਵਜੇ ਸਭਾ ਸ਼ੁਰੂ ਹੋਈ, ਤਾਂ ਤੁਸੀਂ ਅੱਜ ਵੀ ਦੇਖ ਸਕਦੇ ਹੋ ਟੀਵੀ ਤੇ ਪਿਆ ਉਹਦਾ ਰਿਕਾਰਡ। ਪਹਿਲੀ ਵਾਰ ਹੋਇਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਔਨ ਰਿਕਾਰਡ ਦਿੱਤੀ ਗਈ। ਔਨ ਰਿਕਾਰਡ ਕੀ ਹੁੰਦੀ ਹੈ? ਔਨ ਰਿਕਾਰਡ ਦਾ ਮਤਲਬ ਹੈ ਮੈਂ ਉੱਥੇ ਰਵਾਂ ਨਾ ਰਵਾਂ, ਅਗਲੇ ਸਾਲ, ਅੱਜ ਤੋਂ 500 ਸਾਲ ਬਾਅਦ ਵੀ ਜਦੋਂ 27 ਦਸੰਬਰ ਆਊਗੀ, ਭਾਰਤ ਦੀ ਪਾਰਲੀਮੈਂਟ ਦੇ ਵਿੱਚ 11 ਵਜੇ ਆਉਣ ਸਾਰ ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਕੇ ਹੀ ਸਭਾ ਸ਼ੁਰੂ ਹੋਊਗੀ। ਇਹ ਔਨ ਰਿਕਾਰਡ ਕਹਿੰਦੇ ਆ ਇਹਨੂੰ।